ਇਹ ਕੁਲਦੀਪ ਚਹਿਲ, ਸੀਪੀ ਲੁਧਿਆਣਾ, ਪਿਛਲੇ 3 ਮਹੀਨੇ ਤੋਂ ਮੇਰੇ ਮਗਰ ਪਿਆ ਹੋਇਆ ਹੈ। ਚਾਰ ਬੰਦੇ ਸੀਗੇ ਜੀ, ਉਹ ਕਹਿੰਦੇ ਗਾਟਾ ਲਾਹ ਦੇ ਗਾਟਾ। ਜੀ ਇਹ ਜਾਣ ਕੇ ਮੈਨੂੰ ਮਰਵਾਉਣ ਦੀ ਸਾਜ਼ਿਸ਼ ਹੈ। ਪਿਛਲੇ 3 ਮਹੀਨੇ ਤੋਂ ਮੇਰੇ ਮਗਰ ਪਿਆ ਹੋਇਆ ਹੈ।
ਮੈਂ ਤਾਂ ਇਹ ਮੰਗ ਕਰਦਾ ਉਹਨਾਂ ਨੂੰ ਫੜ ਕੇ ਸਖਤ ਸਜ਼ਾ ਦਿੱਤੀ ਜਾਵੇ।
ਲੇਕਿਨ ਸਰੇਆਮ ਯਾਰ ਬੱਟ ਕਿੱਥੇ ਸੇਫ ਨੇ ਥਾਪਰ ਸਾਹਿਬ ਫਿਰ?
ਫਿਰ ਜੇ ਉਹਨਾਂ ਵੱਲੋਂ ਪਹਿਲਾਂ ਪਹਿਲਵਾਰ ਹੋਈ ਹੈ, ਫਿਰ ਸਾਡੇ ਵੱਲੋਂ ਵੀ ਹੋ ਸਕਦੀ ਹੈ।
ਹਾਂ, ਜੇ ਤੁਸੀਂ ਕਰੋਗੇ ਹਿੰਸਕ ਹੋ ਜਾਓਗੇ।
ਫਿਰ ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਨਾ, ਜੋ ਉਹਨਾਂ ਨੇ ਕੀਤਾ ਵਾ। ਫਿਰ ਉਹਨਾਂ ਨੂੰ ਇਹ ਵੀ ਸੋਚਣਾ ਚਾਹੀਦਾ, ਅਸੀਂ ਕਰਾਂਗੇ, ਸਾਹਮਣੇ ਵਾਲੇ ਵੀ ਕਰਨਗੇ ਫਿਰ।
ਤੋਂ ਪਹਿਲਾਂ ਵੀ ਥ੍ਰੈਟਸ ਆ ਰਹੀਆਂ ਸੀ?
ਹਾਂਜੀ ਸਰ, ਦੇਖ ਕੇ।
ਕੰਡੀਸ਼ਨ ਹੈ?
ਕ੍ਰਿਟੀਕਲ ਹੈਗੀ ਹੈ।
ਕ੍ਰਿਟੀਕਲ ਰੈਫਰ ਕੀਤਾ ਜਾ ਰਿਹਾ?
ਹਾਂਜੀ, ਸੀਐਮਸੀ ਲੈ ਕੇ ਜਾ ਰਹੇ।
ਹੁਣ ਬਲੱਡ ਰੁਕ ਨਹੀਂ ਰਿਹਾ?
ਨਹੀਂ।
ਸਿਰ ਤੇ ਬਲੱਡ ਨਹੀਂ ਰੁਕਿਆ, ਸਿਰ ਤੇ ਬਹੁਤ ਜਿਹੜੇ ਮਾਇਰ ਕੋ ਅੰਦਰ ਕੋਈ ਨਾੜ ਹੁੰਦੀ ਆ।
ਇਸ ਤੋਂ ਪਹਿਲਾਂ ਵੀ ਥ੍ਰੈਟਸ ਆ ਰਹੀਆਂ ਸੀ?
ਪਹਿਲਾਂ ਤਾਂ ਬਹੁਤ ਆਈਆਂ ਨੇ ਸਰ।
ਜੀ।
ਤਾਂ ਪਰ ਇੰਨਾ ਹੀ ਸੀਗਾ ਕਿ
ਬਹੁਤ ਆ ਰਹੇ ਸੀ, ਸੀਪੀ ਸਾਹਿਬ ਸਾਰਾ ਪਤਾ।
ਕਿਸ ਗੱਲ ਤੋਂ ਥ੍ਰੈਟਸ ਆਉਂਦੀਆਂ ਸੀ, ਕੀ ਕਿਹਾ ਜਾਂਦਾ ਸੀ?
ਮੈਂ ਕਿ ਤੈਨੂੰ ਜਾਨੋਂ ਮਾਰ ਦਾਂਗੇ, ਇੱਦਾਂ ਇੱਦਾਂ ਕਰਕੇ ਮੈਂ ਕਿ ਕਾਫੀ ਜ਼ਿਆਦਾ ਆਉਂਦੇ ਸੀ, ਕੋਈ ਹਿੰਦੂ ਕਰਕੇ। ਨਹੀਂ ਸਰ।
ਪਾਪਾ ਨੇ ਕਦੀ ਰਿਕਾਰਡਿੰਗ?
ਹਾਂਜੀ, ਹਾਂਜੀ।
ਇਹ ਥ੍ਰੈਟ ਲਗਾਤਾਰ ਆ ਰਹੇ ਸੀ, ਰੀਸੈਂਟਲੀ ਥ੍ਰੈਟ ਕਦੋਂ ਆਇਆ ਸੀਗਾ?
ਇਹ ਮੈਨੂੰ ਇੰਨਾ ਨਹੀਂ ਪਤਾ, ਪਰ ਕਾਫੀ ਸਾਲਾਂ ਤੋਂ ਆ ਰਿਹਾ ਸੀ।
ਲੇਕਿਨ ਤੁਹਾਨੂੰ ਦਾਦੀ ਸਾਹਿਬ
ਸਾਨੂੰ ਹਿੰਦੂਆਂ ਨੂੰ ਮਰਵਾ ਰਹੇ ਹੋ ਨਾ ਤੁਸੀਂ। ਆਹ ਖੂਨ ਆ ਹਿੰਦੂਆਂ ਦਾ, ਹਿੰਦੂਆਂ ਦਾ। ਇਹਨਾਂ ਦੀ ਜ਼ਮੀਨਾਂ ਦੇ ਰੋੜ੍ਹ ਰੋੜ੍ਹ ਕੇ ਬਰਬਾਦ ਕੀਤਾ ਤੁਸੀਂ ਲੋਕਾਂ ਨੇ। ਸੀਪੀ ਕਮਿਸ਼ਨਰ ਬਿਲਕੁਲ ਨਲਾਇਕ, ਸ਼ੇਮ ਸ਼ੇਮ। ਪੰਜਾਬ ਪੁਲਿਸ ਮੁਰਦਾਬਾਦ। ਆਹ ਖੂਨ ਹਿੰਦੂਆਂ ਦਾ ਵੇਸਟ ਨਹੀਂ ਜਾਣ ਦੇਵਾਂਗੇ। ਇਹ ਅੱਜ ਦਾ ਨਹੀਂ ਵਹਿੰਦਾ ਆ ਰਿਹਾ, ਇਹ ਅੱਤਵਾਦ ਦੇ ਟਾਈਮ ਦਾ ਵਹਿੰਦਾ ਆ ਰਿਹਾ ਹਿੰਦੂਆਂ ਦਾ ਖੂਨ।
ਸੀਐਮਸੀ ਚ ਆ ਜਾਓ। ਹੋਇਆ ਕੀ ਸੀ ਪੂਰਾ ਮਾਮਲਾ ਕੀ?
ਕਿਸੇ ਪ੍ਰੋਗਰਾਮ ਤੇ ਆਇਆ ਸੀ ਥਾਪਰ ਸਾਹਿਬ ਇੱਥੇ।
ਕਿਹੜੀ ਜਗ੍ਹਾ ਤੇ?
Civil hospital. Civil hospital ਦੇ ਵਿੱਚ ਹੀ ਕੁਝ ਨਿਹੰਗਾਂ ਨੇ ਉਹਨਾਂ ਤੇ ਐਸਾ ਹਮਲਾ ਕੀਤਾ, ਕਿ ਮੈਂ ਦੱਸ ਨਹੀਂ ਸਕਦਾ, ਮੈਨੂੰ ਰੋਣਾ ਆ ਰਿਹਾ ਵੀ ਥਾਪਰ ਸਾਹਿਬ ਦੀ ਜੋ ਹਾਲ ਨੇ, ਤੁਸੀਂ ਦੇਖਿਆ ਐਂਬੂਲੈਂਸ ਕਿੱਦਾਂ ਲੈ ਕੇ ਅਸੀਂ ਹਸਪੀਟਲ ਚੇਂਜ ਕਰਾਇਆ ਆ ਕੇ। ਬਹੁਤ ਜੀ ਮਾਲਕ ਕੋ ਆਪਣਾ ਬੇਨਤੀ ਕਰਦੇ ਹਾਂ, ਮਾਲਕ ਉਹਨਾਂ ਦੀ ਜ਼ਿੰਦਗੀ ਨੂੰ ਜ਼ਿੰਦਗੀ ਬਖਸ਼ਦੀ ਉਹਨਾਂ ਦੀ। ਬਹੁਤ ਸਾਡੇ ਵੱਡੇ ਯੋਧਾ ਨੇ।
ਦੇਖੋ ਜੀ, ਅਸੀਂ ਤਾਂ ਆਪ ਰਵਿੰਦਰ ਅਰੋੜਾ ਜੀ ਦੀ ਬਰਸੀ ਤੇ ਮੱਥਾ ਟੇਕਣ ਆਏ ਸੀਗੇ ਤੇ ਇੱਥੇ ਸਾਨੂੰ ਪਤਾ ਲੱਗਾ ਸੰਦੀਪ ਗੋਰਾ ਥਾਪਰ ਜੀ ਸ਼ਿਵ ਸੈਨਾ ਪੰਜਾਬ ਦੇ ਸੀਨੀਅਰ ਲੀਡਰ ਨੇ, ਤੁਹਾਨੂੰ ਪਤਾ ਹੀ ਆ ਸੁਰਖੀਆਂ 'ਚ ਰਹਿੰਦੇ ਨੇ। ਵੈਸੇ ਹੀ ਉਹਨਾਂ ਨੂੰ ਥ੍ਰੈਟ ਵਗੈਰਾ ਚੱਲ ਰਹੀਆਂ ਸੀ ਤੇ ਉਹਨਾਂ ਨੂੰ ਜਦੋਂ ਬਾਹਰ ਨਿਕਲਣੇ ਨੇ ਮੱਥਾ ਟੇਕ ਕੇ, ਜੋ ਸਾਨੂੰ ਦੱਸਿਆ ਭਰਦਵਾਜ ਸਾਹਿਬ ਨੇ ਸਾਡੇ, ਤੇ ਇਹ ਨਿਹੰਗ ਸੀ, ਤਿੰਨ ਨਿਹੰਗਾਂ ਨੇ ਕਿਰਪਾਨਾਂ ਮਾਰੀਆਂ, ਕਹਿੰਦੇ ਇਹਦਾ ਚੰਗੀ ਤਰ੍ਹਾਂ ਬਾਟਾ ਲਾਓ, ਸੌਦਾ ਜੋ ਕਹਿ ਰਹੇ ਨੇ। ਤਿੰਨ ਤਿੰਨ ਜਣੇ ਸੀ ਜੀ ਜੋ ਦੱਸਦੇ ਨੇ। ਉਹਨਾਂ ਕਰਕੇ ਬਚਾਅ ਹੋਇਆ ਜੀ, ਨਹੀਂ ਤਾਂ ਉਹ ਮਾਰਨ ਹੀ ਆਏ ਸੀ। ਜੇ ਗਨਮੈਨ ਨਾ ਬਚਾਅ ਨਾ ਕਰਦਾ, ਥਾਣੇਦਾਰ ਸਾਹਿਬ ਸੀ ਉਹਨਾਂ ਦੇ ਗਨਮੈਨ, ਜੇ ਬਚਾਅ ਨਾ ਕਰਦੇ ਤੇ ਕੰਮ ਹੋ ਜਾਣਾ ਸੀ। ਮਾਰਨ ਹੀ ਆਏ ਸੀ, ਮਾਰ ਹੀ ਦਿੱਤਾ ਸੀ ਉਹਨਾਂ ਨੇ, ਅੱਧੇ ਤੋਂ ਜ਼ਿਆਦਾ ਤਾਂ ਬੇਹੋਸ਼ ਕਰ ਹੀ ਦਿੱਤਾ ਉਹਨਾਂ ਨੇ। ਦੇ ਹਾਲਤ ਪੂਰੀ ਬਹੁਤ ਸੱਟਾਂ ਲੱਗੀਆਂ ਹੋਈਆਂ, ਸੀਐਮਸੀ ਰੈਫਰ ਕਰਨ ਲੱਗੇ ਨੇ। ਇੱਥੇ ਸਿਵਲ ਹਸਪੀਟਲ ਦੇ ਬਾਹਰ ਕਿਹਾ ਜਾ ਰਿਹਾ ਜੀ। ਹਾਂਜੀ, ਦੇਖ ਲਓ ਇਹ ਹਾਲਤ ਹੈ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦਾ, ਡੀਜੀਪੀ ਸਾਹਿਬ ਨੂੰ, ਪੰਜਾਬ ਸਾਹਿਬ ਨੂੰ, ਵੀ ਜਿਹਨੂੰ ਥ੍ਰੈਟ ਹੈ ਤੁਸੀਂ ਉਹਨੂੰ ਹੀ ਗਨਮੈਨ ਦਿੱਤੇ ਹੋਏ ਨੇ। ਠੀਕ ਹੈ ਜੀ, ਅਸੀਂ ਹਾਈ ਕੋਰਟ ਦਾ ਵੀ ਜੋ ਤੁਸੀਂ ਕਹਿ ਰਹੇ ਹੋ ਹੁਕਮਾਂ ਦਾ ਠੀਕ ਹੈ ਪਾਲਣ ਕਰਦੇ ਹਾਂ, ਪਰ ਜਿਹੜਾ ਥ੍ਰੈਟ ਪਰਸਨ ਹੈ, ਜਿਹਦੇ ਤੇ ਹਮਲੇ ਹੋਣ ਦਾ ਚਾਂਸ ਹੈ, ਉਹਨੂੰ ਇੱਦਾਂ ਸਿਕਿਉਰਟੀਆਂ ਲਾ ਕੇ ਨਾ ਉਹਨੂੰ ਇਸ ਤਰ੍ਹਾਂ ਨਾ ਮਰਵਾਓ। ਅੱਜ ਇਹਨਾਂ ਦਾ ਨੰਬਰ ਲੱਗਾ, ਕੱਲ੍ਹ ਨੂੰ ਸਾਡਾ ਵੀ ਲੱਗ ਸਕਦਾ, ਕਿਸੇ ਹੋਰ ਦਾ ਵੀ ਲੱਗ ਸਕਦਾ। ਇਸ ਤਰ੍ਹਾਂ ਨਾ ਕਰੋ। ਮੈਂ ਤਾਂ ਡੀਜੀਪੀ ਪੰਜਾਬ ਸਾਹਿਬ ਨੂੰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਸ ਤਰ੍ਹਾਂ ਜਿਹਨੂੰ ਲੋੜ ਹੈ ਗਨਮੈਨ ਦੀ, ਉਸ ਤੋਂ ਗਨਮੈਨ ਨਾ ਲਾਓ, ਇਸ ਤਰ੍ਹਾਂ ਨਾ ਮਰਵਾਓ ਨਾ ਬੰਦੇ ਨਾ, ਇੱਦਾਂ ਬਹੁਤ ਅਟੈਕ ਸ਼ੁਰੂ ਹੋ ਜਾਣੇ ਨੇ ਹੁਣੇ। ਇਹ ਕਹਿਣਾ ਚਾਹੁੰਦਾ ਜੀ ਮੈਂ ਤਾਂ।
ਕੀ ਸਟੈਪ ਰਹੇਗਾ?
ਸਟੈਪ ਰਹੇਗਾ ਕਿ ਇਹਨੂੰ ਕੁਰਸੀ ਛੱਡ ਦੇਣੀ ਚਾਹੀਦੀ ਹੈ। ਇਸ ਮਤਲਬ ਮੈਂ ਮੂੰਹੋਂ ਗਾਲਾਂ ਨਿਕਲ ਰਹੀਆਂ ਨੇ ਐਸੇ ਸੀਐਮ ਵਾਸਤੇ, ਐਸੇ ਕੰਜ।
ਲੁਧਿਆਣਾ ਪੁਲਿਸ ਕਮਿਸ਼ਨਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਲੁਧਿਆਣਾ ਪੁਲਿਸ ਕਮਿਸ਼ਨਰ ਹਾਏ ਹਾਏ! ਹਾਏ ਹਾਏ ਹਾਏ! ACP central ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ACP central ਹਾਏ ਹਾਏ! ਹਾਏ ਹਾਏ ਹਾਏ! ਲੁਧਿਆਣਾ ਪੁਲਿਸ ਕਮਿਸ਼ਨਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਸਿਵਲ ਹਸਪਤਾਲ ਦੇ ਬਾਹਰ ਵੱਟ ਪੁੱਟ ਕਰਕੇ ਚਲੇ
ਭਾਜੀ, ਸਿਵਲ ਦੇ ਬਾਹਰ ਹੋਵੇ, ਸਾਡੇ ਸਿਵਲ ਤੋਂ ਇਲਾਵਾ ਇਹ ਸਾਡੇ ਘਰਾਂ 'ਚ ਵੀ ਹੋਊਗਾ, ਇਹ ਸਾਡੇ ਘਰਾਂ 'ਚ ਵੀ ਹੋਊਗਾ।
ਪੁਲਿਸ ਕਮਿਸ਼ਨਰ ਮੁਰਦਾਬਾਦ!
ਪੁਲਿਸ ਪ੍ਰਸ਼ਾਸਨ ਦਾ ਇਹ ਹਾਲ ਹੈ ਵੀ ਤੁਹਾਡੇ ਘਰਾਂ ਦੇ 'ਚ ਵੜ ਕੇ ਅਸੀਂ ਜਿਹੜਾ ਰੌਲਾ ਪਾਉਂਦੇ ਨਾ, ਮਾਫ ਕਰਨਾ ਦੀ ਪੱਤਰਕਾਰ ਸਾਹਿਬ ਵੀ ਸਾਨੂੰ ਕਹਿੰਦੇ ਉਦੋਂ ਵੀ ਅਸੀਂ ਬੋਲਦੇ ਆ, ਅਸੀਂ ਆਪਣੇ ਹੱਕਾਂ ਲਈ, ਆਪਣੇ ਸਮਾਜ ਲਈ ਬੋਲਦੇ ਆ, ਹਨਾ? ਅੱਜ ਕੀ ਹੋ ਰਿਹਾ? ਸਰੇਆਮ ਇੱਕ ਬੰਦਾ ਮੱਥਾ ਟੇਕ ਕੇ ਜਾ ਰਿਹਾ ਹੈ ਸਿਵਲ ਹਸਪੀਟਲ ਦੇ ਬਾਹਰ, ਜਿੱਥੇ ਚਲਦੀ ਰੋਡ ਹੈ। ਚਾਰ ਮਲੰਗ, ਠੀਕ ਹੈ ਨਾ, ਮੈਂ ਨਿਹੰਗ ਨਹੀਂ ਕਹਿੰਦਾ ਉਹਨਾਂ ਨੂੰ, ਮਲੰਗ ਕਹਿੰਦਾ। ਚਾਰ ਮਲੰਗ ਸਾਡੇ ਭਰਾ ਦੇ 80% ਕਿਰਪਾਨਾਂ ਮਾਰ ਕੇ ਚਲੇ ਜਾਂਦੇ। ਅੰਦਰ ਚੌਂਕੀ ਬਣੀ ਹੈ, 100 ਮੀਟਰ ਤੇ ਥਾਣਾ ਹੈ, ACP central ਹੈ, ਕਿੱਥੇ ਹੈ?
ਸੈਂਟਰਲ ਮੁਰਦਾਬਾਦ!
ਕਿੱਥੇ ਹੈ ਪੁਲਿਸ? ਕਿੱਥੇ ਹੈ ਪ੍ਰਸ਼ਾਸਨ?
ਏਸੀਪੀ ਨੇ ਫੋਨ ਨਹੀਂ ਚੱਕਿਆ।
ਪੁਲਿਸ ਕਮਿਸ਼ਨਰ Ludhiana DCP phone ਨਹੀਂ ਚੱਕ ਰਿਹਾ ਕਿਸੇ ਦਾ।
ਪੁਲਿਸ ਕਮਿਸ਼ਨਰ ਮੁਰਦਾਬਾਦ।
ਅੱਧਾ ਘੰਟਾ ਪੁਲਿਸ ਨਹੀਂ ਆਈ, ਅੱਧਾ ਘੰਟਾ।
ਅੱਧਾ ਘੰਟਾ ਸਿਵਲ ਦੇ ਬਾਹਰ ਪੁਲਿਸ ਨਹੀਂ ਆ ਰਹੀ।
ਲਾਈਨ ਜ਼ੀਰੋ ਹੈ ਲੁਧਿਆਣੇ ਦਾ ਨਹੀਂ, ਪੰਜਾਬ ਦਾ ਹੀ। ਮੁੱਖ ਮੰਤਰੀ ਆਪਣੀਆਂ ਵੋਟਾਂ ਲੈਣ ਲਈ ਜਲੰਧਰ ਫਸਿਆ, ਉਹਨੂੰ ਪੰਜਾਬ ਦੀ ਕੋਈ ਫਿਕਰ ਨਹੀਂ ਹੈਗੀ। ਦਿਨ ਦਿਹਾੜੇ ਰੋਜ਼ ਅਟੈਕ ਹੋ ਰਹੇ ਆ, ਕੋਈ ਚਿੰਤਾ ਹੀ ਨਹੀਂ ਗੀ। ਅਫਸਰ ਆਪਣੀਆਂ ਥਾਪੀਆਂ ਆਪ ਥਪਥਪਾ ਰਹੇ।
ਉਹਦੇ ਵਿੱਚ ਹਿੰਦੂ ਵੀ ਆ, ਹਰ ਕਮਿਊਨਿਟੀ ਦੇ ਲੋਕ ਨੇ। ਔਰ ਜਦੋਂ ਇਹ ਹਮਲਾ ਹੁੰਦਾ, ਜਿਸ ਢੰਗ ਦੇ ਨਾਲ ਇਹ ਹਮਲੇ ਹੋ ਰਹੇ ਨੇ, ਇਹ ਵੈਲ ਪਲੈਨ ਔਰ ਸਾਜ਼ਿਸ਼ ਦੇ ਨਾਲ ਹੋ ਰਹੇ ਨੇ। ਸੋ ਇਸ ਗੱਲ ਦੀ ਅਸੀਂ ਨਿੰਦਿਆ ਕਰਦੇ ਹਾਂ ਔਰ ਮੈਂ ਸੋਚਦਾ ਵੀ ਇਹਦੇ ਖਿਲਾਫ ਸਾਰਿਆਂ ਨੂੰ ਇਕੱਠੇ ਹੋ ਕੇ ਅਸੀਂ ਜ਼ਰੂਰ ਕੋਈ ਨਾ ਕੋਈ ਵੱਡਾ ਐਕਸ਼ਨ ਲਵਾਂਗੇ, ਜਿਹਦੇ ਨਾਲ ਇਹ ਸਰਕਾਰ ਜਾਗ ਸਕੇ।
ਨਹੀਂ, ਐਜ਼ ਆਫ now ਜਿਹੜੀ ਐਲੀਗੇਸ਼ਨ ਆਈ ਹੈ, ਉਹ ਇਹ ਹੈਗੀ ਕਿ ਥਾਪਰ ਸਾਹਿਬ ਤੇ ਕਿਸੇ ਨੇ ਅਟੈਕ ਕੀਤਾ ਹੈ। ਐਗਜ਼ੈਕਟਲੀ ਕਿਆ ਸਿਚੁਏਸ਼ਨ ਹੋਈ ਹੈ, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਉਹਦੇ ਬਾਅਦ ਤੁਹਾਨੂੰ ਹੋਰ ਗੱਲਾਂ ਕਲੀਅਰ ਕਰਕੇ ਦੱਸਣਗੇ ਜੀ। Thank you.
ਛੋਟਾ ਸਵਾਲ ਹੈ, ਛੋਟਾ ਸਵਾਲ ਹੈ ਮੈਮ, ਜਦੋਂ ਹਮਲਾ ਹੋਇਆ, ਕਿੰਨੇ ਕਿੰਨੀ ਵਜੇ ਹੋਇਆ ਸੀਗਾ ਤੇ ਪੁਲਿਸ ਤੇ ਕਿੰਨੇ ਵਜੇ?
ਇਹ ਸਾਰੀ ਹਾਲੇ ਅੰਡਰ ਇਨਵੈਸਟੀਗੇਸ਼ਨ ਹੈਗੀ। ਸਾਨੂੰ ਇਨਵੈਸਟੀਗੇਟ ਕਰਨ ਤੋਂ ਬਾਅਦ ਸਾਨੂੰ ਪ੍ਰੋਪਰ ਇਨਫੋਰਮੇਸ਼ਨ ਆਏਗੀ। ਉਹ ਵੀ ਸਾਨੂੰ ਡਾਕਟਰ ਸਾਹਿਬ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੂਗਾ ਜੀ। Thank you.
CCTV footage ਖੰਗਾਲੀ ਜਾ ਰਹੀ, ਜਿਹੜੇ ਅਕਿਊਜ਼ਡ ਹੋਣਗੇ?
ਬਿਲਕੁਲ ਜੀ, ਸਾਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਜਦੋਂ।